ਚੱਕਦੀ ਸੀ ਮਾਰ ਪਾਪਾ ਦੀ ਅੱਗ ਤੇ ਜਾਂਦੀ।
ਬੇਬੇ ਉਹਨਾਂ ਘਰੇ ਜਾਏ ਸੀਗੀ?
ਹਾਂ ਪੁੱਤ, ਜਾ ਆਈ ਸੀ।
ਮੈਂ ਕਿਹਾ ਮਰ ਗਈ ਹੋਈ ਹੋਣੀ।
ਹਾਂ, ਜਾ ਆਈ ਸੀ, ਕੱਲ੍ਹ ਹੀ ਜਾ ਕੇ ਆਈ ਹਾਂ।
ਆ ਬੀਬੀ ਵਿਆਹ ਕਰਾ ਜਾਈ ਗੋਟੇ ਨਾਲ ਜਦੋਂ ਹੁਣ ਇਹ ਨਹੀਂ ਲਾਉਂਦੀ।
ਕਿਆ ਪੁੱਤ, ਭੈੜੀ ਲੱਗਦੀ ਹੈ?
ਨਾ ਨਾ, ਸੋਹਣੀ ਲੱਗਦੀ ਆ, ਉਹ ਤਾਂ ਮੈਂ ਫੀਲ ਲੈ ਰਿਹਾ।
ਤੈਨੂੰ ਕਿਹਨੇ ਕਿਹਾ ਬੀਬੀ ਭੈੜੀ ਲੱਗਦੀ ਹੈ?
ਮੈਂ ਕੀ ਹੈ ਵੀ ਹੁਣ ਨੂੰਹ ਪੁੱਤ ਟੋਕਣ ਲੱਗ ਗਏ ਤਾਂ ਭੈੜੀ ਲੱਗਦੀ ਹੋਣੀ।
ਨਾ ਨਾ ਨਾ, ਸਾਡੀ ਬੇਬੇ ਕਰੋੜਾਂ ਚੋਂ ਇੱਕ ਹੈ। ਇਹ ਸੂਟ ਹੀ ਬੇਬੇ ਦੇ ਜਾਇਦੇ ਆ, ਆਪਾਂ ਧਰਤੀ ਦੇ ਬੋਝ ਆ।
ਚੰਗਾ ਪੁੱਤ, ਕਰ ਲੋ ਢੇਡਾ। ਮੈਂ ਪਤਾ ਢੇਡਾ ਤਾਂ ਬਹੁਤ ਹੋ ਗਿਆ। ਹੁਣ ਤੂੰ ਮੈਨੂੰ ਇੱਕ ਗੱਲ ਦੱਸ ਵੀ ਉਹਦੇ ਤੇਰਾ ਸਾਲਾ ਬਲਾ ਗੁੱਸੇ ਜੇ ਨਾ ਗਿਆ ਸੀ ਤੇ ਤੁਸੀਂ ਦੋਨੇ ਜੀ ਉਹਦੇ ਮਗਰ ਗਏ ਸੀ, ਤੂੰ ਦੱਸਿਆ ਨੀ ਵੀ ਕੀ ਹੋਇਆ ਉਹਦੇ ਫਿਰ।
ਹੂੰ ਹੂੰ ਹੂੰ। ਉਹ ਬੇਬੇ ਉਹਦਾ ਸੁਭਾਅ ਤਾਂ ਬਾਹਲਾ ਭੈੜਾ। ਹੁਣ ਤਾਂ ਮਾਂ ਦੇ ਪੁੱਤ ਨੇ ਜਾਣ ਸਕਦੇ ਕੁੱਟ-ਕੁੱਟ ਕੇ ਬਿੱਲੇ ਵਰਗੀ ਕਰਤੀ ਸੀ। ਉਹਦਾ ਸ਼ੁਕਰ ਆ ਅਸੀਂ ਪਿੱਛੇ ਜਾ ਵੜੇ, ਨਹੀਂ ਹੋ ਸਕਦਾ ਮਾਰ ਹੀ ਦਿੰਦਾ।
ਬੀਬੀ ਫੇਰ ਨਾ ਉਹਨੇ ਆਪਦੇ ਸਹੁਰਿਆਂ ਨੂੰ ਫੋਨ ਲਾਤਾ, ਕਹਿੰਦਾ ਮੇਰੀਆਂ ਭੈਣਾਂ ਤਾਂ ਮੇਰੇ ਮਰੇ ਤੋਂ ਬਾਅਦ ਚ ਵੀ ਆਉਣਗੀਆਂ, ਤੁਸੀਂ ਆਪਦੀ ਨੂੰ ਲੈ ਜਾਓ ਆ ਕੇ। ਤੇ ਫੇਰ ਭਾਈ ਉਹਦਾ ਸਹੁਰਾ ਆ ਗਿਆ।
ਮਾਂ ਮੈਨੂੰ ਮੱਖਣ ਦਾ ਸਹੁਰਾ ਬਾਹਲਾ ਵਧੀਆ ਬੰਦਾ ਲੱਗਿਆ। ਉਹਨੇ ਆਉਣ ਸਾਰ ਪਹਿਲਾਂ ਸਾਰੀ ਗੱਲ ਸੁਣੀ, ਮੱਖਣ ਨੂੰ ਕੁਝ ਨਹੀਂ ਆਖਿਆ ਤੇ ਆਪਦੀ ਧੀ ਦੀ ਰੇਲ ਬਣਾਈ ਆਉਣ ਸਾਰ। ਕਹਿੰਦਾ ਗੱਲ ਸੁਣ ਲਾ, ਜਿਹੜੇ ਛਿੱਤਰ ਖਾਦੇ ਨਾ ਤੂੰ ਆਪਦੀਆਂ ਕਰਤੂਤਾਂ ਕਾਰਨ ਖਾਦੇ ਆ।
ਬੀਬੀ ਮੇਰੀ ਭਰਜਾਈ ਨਾ ਫਿਰ ਵੀਰ ਕੇ ਬਹਿ ਗਈ, ਆਪਦੇ ਪਿਓ ਨੂੰ ਕਹਿੰਦੀ ਮੈਨੂੰ ਆਪਦੇ ਨਾਲ ਲੈ ਕੇ ਜਾ।
ਤੇ ਫਿਰ ਕੀ ਹੋਇਆ ਪੁੱਤ?
ਵੇ ਫੇਰ ਕੀ ਹੋਣਾ ਸੀ, ਉਹਦਾ ਪਿਓ ਨੂੰ ਨਾਲ ਲੈ ਕੇ ਨਹੀਂ ਗਿਆ। ਕਹਿੰਦਾ ਤੂੰ ਕੁੜੀਏ ਬਹੁਤ ਬਹਾਦਰੀ ਦਾ ਕੰਮ ਕਰਿਆ ਜਿਹੜਾ ਤੈਨੂੰ ਨਾਲ ਲੈ ਕੇ ਜਾਵਾਂ, ਠੀਕ ਹੈ। ਕਹਿੰਦਾ ਗੱਲ ਸੁਣ ਲਾ, ਤੇਰਾ ਆਹੀ ਘਰ ਤੇ ਇੱਥੇ ਰਹਿ, ਤੂੰ ਆਪਦੀਆਂ ਕਰਤੂਤਾਂ ਕਾਰਨ ਛਿੱਤਰ ਖਾਦੇ ਆ, ਉੱਥੇ ਜਾ ਕੇ ਮੇਰੇ ਝੰਡੇ ਚਲਾਏਂਗੀ ਤੂੰ, ਲੋਕ ਮੈਨੂੰ ਕੀ ਕਹਿਣਗੇ ਵੀ ਆਹ ਧੀ ਕਾਹਦੀ ਖਾਤਰ ਘਰੇ ਲਿਆ, ਮੈਂ ਲੋਕਾਂ ਨੂੰ ਜਵਾਬ ਕੀ ਦਿਆਂ।
ਬੀਬੀ ਮੇਰੀ ਨਾ ਭਰਜਾਈ ਦਾ ਪਿਓ ਤਾਂ ਇੰਨਾ ਵਧੀਆ, ਕਹਿੰਦਾ ਆਪਦੀ ਧੀ ਦੀ ਗਲਤੀ ਦੀ ਮੈਂ ਤੁਹਾਡੇ ਸਾਰੇ ਪਰਿਵਾਰ ਤੋਂ ਮਾਫੀ ਮੰਗਦਾ। ਉਹਦੇ ਵੱਲੋਂ ਦੇਖ ਲਾ, ਮੈਂ ਸਾਰੇ ਪਰਿਵਾਰ ਤੋਂ ਮਾਫੀ ਮੰਗ ਕੇ ਗਿਆ।
ਉਹ ਬੰਦਾ ਕਰਕੇ ਨਾ ਆਪਦੀ ਧੀ ਨੂੰ ਇੱਥੇ ਛੱਡ ਗਿਆ, ਜੇ ਕਿਤੇ ਉਹਦੀ ਮਾਂ ਆਉਂਦੀ ਨਾ ਤੇ ਆਪਦੀ ਧੀ ਨੂੰ ਨਾਲ ਲੈ ਬਣਾਉਣੀ ਸੀ ਤੁਰਦੀ।
ਬੇਬੇ ਇਕੱਲੇ ਮੱਖਣ ਦਾ ਸਹੁਰਾ ਨਹੀਂ, ਮੱਖਣ ਵੀ ਉਹ ਜਾ ਵੇਖਿਆ ਕਰੀ ਆਪਣੇ ਰੁੱਸ ਕੇ ਆਵੜੀ ਸੀ, ਇੱਥੋਂ ਗਈ ਭੱਜੀ ਭੱਜੀ ਬੈਗ ਚੱਕ ਕੇ, ਤੇ ਉਹਨੇ ਮਾਂ ਦੇ ਪੁੱਤ ਨੇ ਜਾਂਦੇ ਹੀ ਮੋੜਤੀ। ਕਹਿੰਦਾ ਗੱਲ ਸੁਣ ਲੈ, ਜੇ ਗਾਂਹ ਨੂੰ ਐ ਰੁੱਸ ਗਈ ਤੇ ਮੈਂ ਗਿੱਚੀ ਚਲਾਉਂਗਾ ਤੇਰੇ। ਉਦੋਂ ਬਾਅਦ ਰੁੱਸ ਕੇ ਨਹੀਂ ਗਈ, ਤੇ ਹੁਣ ਜੇ ਬਾਤ ਕੋਈ ਗੱਲਬਾਤ ਹੋਈ ਜਾਂ ਰੁੱਸ ਜੇ ਬਾਤ ਪਰ ਪਸ਼ੂਆਂ ਨਾਲ ਜਾਂਦੀ ਹੁੰਦੀ ਹੈ।
ਪੁੱਤ, ਜਿਹੜੇ ਘਰ 'ਚ ਬੰਦਾ ਹੀ ਚੱਲਦੀ ਹੋਵੇ ਨਾ, ਉੱਥੇ ਪਰਿਵਾਰ ਬਣਿਆ ਰਹਿੰਦਾ।
ਲੈ ਮਨਪ੍ਰੀਤ ਆ ਗਿਆ ਪੁੱਤ?
ਹਾਂਜੀ।
ਉਹ ਮੇਰੀ ਗੱਲ ਸੁਣ, ਚਾਬੀ ਪਈ ਐ ਹੇਠ ਤੇ ਤੇਰੀ ਮੰਮੀ ਤੇ ਦਾਦੀ ਨਾ ਦਵਾਈ ਲੈਣ ਗਈਆਂ ਹੋਣਾ, ਮੈਂ ਤੈਨੂੰ ਵੇਟ ਕਰਦਾ ਸੀ ਤੇਰੀ, ਠੀਕ ਹੈ?
ਹਾਂਜੀ। ਅੱਛਾ।
ਤੇ ਮੇਰਾ ਪੁੱਤ ਜਾ ਕੇ ਰੋਟੀ ਨਹੀਂ ਖਾ ਲਾ, ਰਸੋਈ 'ਚ ਪਈ ਹੈ।
ਠੀਕ ਹੈ, ਠੀਕ ਹੈ ਜੀ।
ਚੰਗਾ, ਮੈਂ ਕੰਮ ਜਾਇਆ ਮੈਂ।
ਹਾਂਜੀ, ਕਿਵੇਂ ਹੋ? ਕਦੇ ਸਾਨੂੰ ਵੀ ਫੋਨ ਫਾਨ ਲਾ ਲਿਆ ਕਰੋ। ਉਹ ਸ਼ਹਿਰੀ ਜਿਹੇ ਨਾਲ ਤੁਰੇ ਫਿਰਦੇ ਰਹਿੰਦੇ ਆ।
ਹਾਂ, ਮੈਨੂੰ ਐਂ ਕਿਉਂ ਲੱਗਦਾ ਵੀ ਇਹਨੇ ਕੁੜੀ ਨੂੰ ਕੁਛ ਆਖਿਆ। ਓਏ ਰੁਕ,
ਕੁੜੀਏ, ਤੇਰੇ ਪਿਓ ਨੂੰ ਰੋਕ ਲਾ, ਜੇ ਇਹਨੇ ਮੈਨੂੰ ਕੁਛ ਕਿਹਾ ਨਾ ਤੇ ਮੈਂ ਤੇਰੇ ਬਾਰੇ ਸਾਰੀਆਂ ਤੇਰੀਆਂ ਕਰਤੂਤਾਂ ਦੱਸ ਦੂੰ ਵੀ ਤੂੰ ਸ਼ਹਿਰ 'ਚ ਕੀ ਕਰਦੀ ਆ।
ਕੀ ਬੋਲਦਾ ਕੁੜੀ ਨੂੰ? ਕੀ ਬੋਲਿਆ?
ਨਹੀਂ ਨਹੀਂ ਡੈਡੀ, ਕੁਛ ਨਹੀਂ। ਉਹ ਤਾਂ ਨਾ ਇੱਕ ਦਿਨ ਮੇਰੇ ਪੈਰ ਨੂੰ ਮੋਚ ਆ ਗਈ ਸੀ ਤੇ ਵੀਰਾ ਨਾ ਮੈਨੂੰ ਘਰ ਤੱਕ ਛੱਡ ਕੇ ਆਏ ਸੀ, ਉਹੀ ਪੁੱਛਦੇ ਪਏ ਸੀ ਵੀ ਤੇਰਾ ਪੈਰ ਠੀਕ ਹੋ ਗਿਆ।
ਚੰਗਾ ਕੁੜੀ, ਚੱਲ ਘਰੇ।
ਮੋਟੋ ਕਿੰਨਾ ਕੰਮ ਰਹਿ ਗਿਆ?
ਬਸ ਆ ਥੋੜਾ ਜਿਹਾ ਰਹਿ ਗਿਆ ਜੀ।
ਇੱਕ ਕੰਮ ਕਰਨਾ, ਤੂੰ ਕੰਮ ਨਿਬੇੜ ਕੇ ਨਹਾ ਕੇ ਤਿਆਰ ਹੋ ਜਾ।
ਕਿਉਂ, ਕੀ ਹੋ ਗਿਆ?
ਕੋਈ ਆਪਣੀ ਮਨਪ੍ਰੀਤ ਦਾ ਅੱਜ ਰਿਜ਼ਲਟ ਹੈ ਤੇ ਆਪਾਂ ਗੁਰਦੁਆਰਾ ਚੱਲ ਕੇ ਆਉਣਾ।
ਅੱਛਾ ਠੀਕ ਹੈ ਜੀ, ਬਸ ਥੋੜਾ ਗੋਹਾ ਰਹਿ ਗਿਆ, ਸੱਟਿਆ ਵਾ ਮੈਂ ਆ ਗਈ।
ਠੀਕ ਹੈ ਜਗਾ ਆ ਜਾ।
ਠੀਕ ਹੈ। ਆਹ ਕੁੜੀ ਜੀ ਕਿਵੇਂ ਚੁੱਪ ਕਰਕੇ ਲੰਘ ਗਈ, ਅੱਜ ਕੁਛ ਬੋਲੀ ਨਹੀਂ, ਉਹਦਾ ਰਿਜ਼ਲਟ ਆਉਣਾ ਸੀਗਾ। ਦੇਖ
ਬੇਬੇ, ਅੱਜ ਆਪਣੀ ਕੁੜੀ ਦਾ ਰਿਜ਼ਲਟ ਆਉਣਾ, ਵਧੀਆ ਵਧੀਆ ਆ ਜੀ ਹਨਾ।
ਹੋਰ ਭਾਈ ਮਹਾਰਾਜ ਸੁਣ ਲੈ ਕਿਤੇ ਆਪਣੇ ਵੀ।
ਇਹ ਬੰਦੇ ਕਿੱਦਾਂ ਅੱਗੇ ਲੰਘ ਗਏ?
ਮੈਨੂੰ ਕਿਵੇਂ ਚੁੱਪ ਕਰਕੇ ਲੰਘ ਗਈ ਕੋਲ ਦੀ, ਮੈਨੂੰ ਵੀ ਨਹੀਂ ਬੁਲਾਇਆ ਇਹਨੇ।
ਮੈਂ ਤਾਂ ਆਪ ਐਂ ਰਿਜ਼ਲਟ ਲਿਆਉਣਾ ਸੀ ਉਹਦਾ।
ਆ ਜਾਓ ਪੁੱਛ ਦੇਖ ਲਈ। ਕੀ ਹੋ ਗਿਆ ਕੁੜੀਏ, ਆ ਕੇ ਚੁੱਪ ਚਾਪ ਬਹਿ ਗਈ?
ਮੰਮੀ, ਮੇਰੀ 3 ਸਾਲਾਂ ਦੀ ਕੀਤੀ ਮਿਹਨਤ ਤੇ ਪਾਣੀ ਪੈ ਗਿਆ, ਮੈਂ ਫੇਲ ਹੋ ਗਈ।
ਆਏ ਕਿਵੇਂ ਤੂੰ ਫੇਲ ਹੋ ਗਈ? ਕੰਮ ਤੇ ਤੂੰ ਡੱਕਾ ਨਹੀਂ ਤੋੜਦੀ, ਜਦੋਂ ਤੈਨੂੰ ਕੰਮ ਕਹਿ ਦਿੰਦੇ ਸੀ ਕਹਿੰਦੀ ਸੀ ਮੈਂ ਪੜ੍ਹਦੀ ਆ।
ਮੰਮੀ, ਮੈਨੂੰ ਕੀ ਪਤਾ ਮੈਂ ਕਿਵੇਂ ਫੇਲ ਹੋ ਗਈ। ਮੈਂ ਅੱਧਾ ਰਾਤ ਪੜ੍ਹਦੀ ਸੀਗੀ ਸੀ, ਮੈਨੂੰ ਲੱਗਦਾ ਪੈਸੇ ਦੇ ਕੇ ਸਿਫਾਰਸ਼ ਨਾਲ ਪਾਸ ਹੋ ਗਈ।
ਉਹ ਤੂੰ ਕਿਉਂ ਘੂਰਦੀ ਐ ਕੁੜੀ ਨੂੰ? ਉਹਨੂੰ ਵੀ ਕਿੰਨਾ ਦੁੱਖ ਹੈ, ਜਿਹਨੇ ਦਿਨ ਰਾਤ ਮਿਹਨਤ ਕਰੀ ਆ। ਠੀਕ ਹੈ, ਕੋਈ ਗੱਲ ਨਹੀਂ ਪੁੱਤ, ਐਵੇਂ ਟੈਨਸ਼ਨ ਨਾ ਲੈ ਤੂੰ।
ਮੈਂ ਕਿਹੜੀ ਮਿਹਨਤ ਕਰਦੀ ਛੋਕਰੀ, ਦਿਨ ਰਾਤ ਤਾਂ ਲੱਗੀ ਰਹਿੰਦੀ ਆ ਫੋਨ ਤੇ ਦੰਦ ਕੱਢਣ।
ਉਹ ਤੁਸੀਂ ਐਵੇਂ ਨਾ ਕੁੜੀ ਦੇ ਪਿੱਛੇ ਪਿਆ ਕਰੋ। ਇੱਕ ਮੇਰੀ ਜਵਾਕੜੀ ਐ, ਮੈਂ ਕਰਦਾ ਨਾ ਗੱਲ, ਜਾਓ। ਇੱਕ ਤਾਂ ਉਹ ਫੇਲ ਹੋ ਗਈ, ਪੈ ਗਈਆਂ ਪਿੱਛੇ ਉਹ ਜਨਾਨੀ ਜਾਂਦੀ ਪਿੱਠ ਪਿੱਛੇ ਦੀ ਗੱਲ।
ਪਰ ਚੰਗਾ ਭਾਈ, ਚੜਾ ਇਹਨੂੰ ਸਿਰ ਤੇ।
ਵਾਹ, ਕੀ ਹੋਇਆ, ਜਵਾਕੜੀ ਫੇਲ ਹੋ ਗਈ। ਕੋਈ ਨਹੀਂ ਪੁੱਤ, ਤੂੰ ਗੁੱਸਾ ਨਾ ਕਰ ਮੇਰੀ ਗੱਲ ਦਾ, ਟੈਨਸ਼ਨ ਨਾ ਲੈ।
ਡੈਡੀ, ਮੈਨੂੰ ਮਾਫ ਕਰ ਦਿਓ, ਇਸ ਵਾਰੀ ਨਾ ਮੈਂ ਤੁਹਾਨੂੰ ਪੱਕਾ ਸਾਫ਼ ਕਰਕੇ ਦਿਖਾਉਂਗੀ।
ਉਹ ਕੋਈ ਨਹੀਂ ਮੇਰਾ ਪੁੱਤ, ਇਹ ਜੋ ਮਰਜ਼ੀ ਕਹੀ ਜਾਣ, ਮੈਨੂੰ ਤੇਰੇ ਤੇ ਭਰੋਸਾ ਹੈ। ਨਾਲੇ ਇਸ ਵਾਰ ਨਾ ਆਪਣਾ ਰਿਸ਼ਤੇਦਾਰ ਆ ਮੰਤਰੀ, ਉਹ ਕਦੋਂ ਕੰਮ ਆਊਗਾ, ਆਪਾਂ ਉਹਦੀ ਸਿਫਾਰਸ਼ ਪਾ ਦਾਂਗੇ। ਟੈਨਸ਼ਨ ਨਹੀਂ ਮੇਰਾ ਪੁੱਤ, ਚੰਗਾ? ਮੈਂ ਤੇਰੇ ਖਾਣ ਪੀਣ ਲੈਣਾ ਕੁਛ, ਬੈਠ।
ਇਹ ਕੁੜੀ ਜੀ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਹੈ? ਪਹਿਲਾਂ ਇਹਨੂੰ ਦੇਖਾਂ।
ਮੈਂ ਫੇਲ ਹੋ ਗਈ। ਮੈਨੂੰ ਤਾਂ ਲੱਗਿਆ ਸੀ ਨਾ ਘਰੋਂ ਮੇਰੇ ਬਹੁਤ ਛਿੱਤਰ ਪੈਣਗੇ, ਪਰ ਮੈਨੂੰ ਤਾਂ ਅੱਜ ਡੈਡੀ ਨੇ ਬਚਾ ਲਿਆ। ਹਾਂਜੀ।
ਕਿਹਦੇ ਨਾਲ ਗੱਲ ਕਰੀ ਜਾਂਦੀ ਹੈ?
ਉਹ ਸਹੇਲੀ ਸੀ ਮੰਮੀ ਮੇਰੀ।
ਪੁੱਤ ਛਿੱਤਰ ਮਾਰਨ ਨੂੰ ਅਸੀਂ ਕਿਹੜਾ ਤੇਰੇ ਦੁਸ਼ਮਣ ਆ? ਦਿਨ ਰਾਤ ਮਿਹਨਤਾਂ ਕਰਕੇ ਦੁੱਧ ਪਾ ਕੇ ਡੈਰੀ ਤੇ ਪੈਸੇ ਕਮਾ ਕੇ ਤੇਰੀਆਂ ਫੀਸਾਂ ਭਰੀ ਜਾਂਦੇ ਵੀ ਤੂੰ ਪਾਸ ਹੋ ਜੇ, ਪੜ੍ਹ ਲਿਖ ਕੇ ਵਧੀਆ ਅਫਸਰ ਬਣ ਜੇ। ਨਾਲੇ ਪੁੱਤ ਘਰ ਦੀ ਗੱਲ ਨਾ ਬਾਹਰ ਨਹੀਂ ਕਰੀਦੀ ਹੁੰਦੀ।
ਠੀਕ ਆ ਮੰਮੀ, ਅੱਜ ਤੋਂ ਬਾਅਦ ਨਾ ਮੈਂ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਤੇ ਤੁਸੀਂ ਮੇਰੀ ਐਡਮਿਸ਼ਨ ਕਰਵਾ ਦਿਓ।
ਕੋਈ ਨਹੀਂ, ਉਹ ਮੈਂ ਤੇਰੇ ਕਰਦੀ ਆ ਪਿਓ ਨਾਲ ਗੱਲ, ਕਰਵਾ ਦਿੰਦੇ ਆ। ਚੰਗਾ।
ਠੀਕ ਹੈ।
ਕਿਵੇਂ ਚੁੱਪ ਚੁੱਪ ਬੈਠੇ ਹੋ? ਠੀਕ ਹੋ ਉਂਝ? ਕੁਛ ਦੁਖਦਾ ਤਾਂ ਨਹੀਂਗਾ?
ਨਹੀਂ ਨਹੀਂ, ਦੁਖਦਾ ਤਾਂ ਕੁਛ ਨਹੀਂ, ਪਰ ਥੋੜ੍ਹੀ ਜਿਹੀ ਪਰੇਸ਼ਾਨੀ ਹੈ। ਦਿੱਕਤ ਇਹ ਹੈ ਵੀ ਕੁੜੀ ਦੀ ਐਡਮਿਸ਼ਨ ਕਰਾਉਣੀ ਆ ਹੁਣ। ਇਹ ਕੁੜੀ ਦਾ ਪਹਿਲਾਂ ਇੰਨਾ ਖਰਚ ਕਰਿਆ ਸੀ, ਫੇਲ ਹੋ ਗਈ ਹੈ। ਮੈਂ ਗਿਆ ਸੀ ਡੈਰੀ ਵਾਲੇ ਕੋਲੇ, ਉਹ ਜਵਾਬ ਦੇ ਗਿਆ। ਕਹਿੰਦਾ ਭਰਾਵਾ ਮੈਂ ਤਾਂ ਪਹਿਲਾਂ ਲੋਕਾਂ ਦੇ ਬਹੁਤ ਦੇਣੇ ਆ, ਮੇਰਾ ਹੱਥ ਬਹੁਤ ਟਾਈਟ ਆ। ਪਰ ਉਹਦਾ ਵਿਚਾਰੇ ਦਾ ਕੀ ਕਸੂਰ ਆ, ਆਪਾਂ ਪਹਿਲਾਂ ਉੱਥੇ ਦੇਣੇ ਆ ਉਹਦੇ।
ਤਾਂ ਹੀ ਪੁੱਤ ਨੂੰ ਝੁਰਦੀ ਆ, ਜੇ ਰੱਬ ਇੱਕ ਪੁੱਤ ਦੇ ਦਿੰਦਾ ਤੇ ਆਹ ਦਿਨ ਨਾ ਦੇਖਣੇ ਪੈਂਦੇ।
ਤੂੰ ਮੇਰੀ ਗੱਲ ਸੁਣ, ਚੱਲ ਜੇ ਰੱਬ ਪੁੱਤ ਦੇ ਜਾਂਦਾ, ਕੀ ਉਹ ਫੇਲ ਨਹੀਂ ਹੁੰਦਾ? ਕੀ ਉਹ ਦੂਜਿਆਂ ਨੂੰ ਨਾ ਲਾਉਂਦੇ, ਉਹਦੀ ਫੀਸ ਨਾ ਭਰਦੇ? ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੇ।
ਆ ਗਵਾਂਢੀਆਂ ਦਾ ਮੁੰਡਾ ਦੇਖ ਲਓ ਸੋਨੂੰ, ਨਾਲ ਤਾਂ 7-8 ਪਸ਼ੂ ਰੱਖੀ ਬੈਠਾ ਘਰੇ, ਨਾਲੇ ਉਹਦੇ ਘਰ ਦੇ ਸਾਰਾ ਖਰਚਾ ਤੋਰਦਾ, ਨਾਲੇ ਉਹਦੀਆਂ ਫੀਸਾਂ ਭਰ ਲੈਂਦਾ, ਤੇ ਆਪਣੀ ਕੁੜੀ ਤਾਂ ਡੱਕਾ ਨਹੀਂ ਤੋੜਦੀ। ਸਿਆਣੇ ਕਹਿੰਦੇ ਆ, ਇੱਕ ਰੁੱਖ ਤੇ ਦੂਜਾ ਪੁੱਤ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੇ ਆ।
ਉਹ ਤੂੰ ਨਾ ਐਵੇਂ ਨਾ ਦਿਮਾਗ ਤੇ ਲੋਡ ਜਾ ਪਾਇਆ ਕਰ। ਤੂੰ ਇੱਕ ਕੰਮ ਕਰ, ਉੱਠ ਕੇ ਨਾ ਚਾਹ ਬਣਾ, ਮੈਂ ਅਜੇ ਪੱਠੇ ਵੱਢਣੇ ਆ ਤੇ ਮੁੜ ਕੇ ਕੁੜੀ ਦੀ ਫੀਸ ਦਾ ਇੰਤਜ਼ਾਮ ਕਰਨਾ।
ਤੁਸੀਂ ਐਵੇਂ ਨਾ ਪੈਸੇ ਦਾ ਫਿਕਰ ਨਾ ਕਰੋ, ਆ ਮੇਰੇ ਕੰਨਾਂ ਵਾਲੇ ਤੇ ਛਾਪ ਵੇਚ ਦਿੰਨੇ ਆ।
ਉਹ ਪਿਛਲੀ ਵਾਰ ਤੇਰਾ ਹਾਰ ਵੇਚਤਾ ਸੀ।
ਜੀ ਆਪਣਾ ਅਸਲੀ ਗਹਿਣਾ ਤਾਂ ਆਪਣੀ ਧੀ ਆ, ਤੇ ਗਹਿਣਿਆਂ ਦਾ ਕੀ ਆ, ਆਪਾਂ ਫੇਰ ਬਣਾ ਲਾਂਗੇ।
ਉਹ ਜਦੋਂ ਆਪਣੀ ਕੁੜੀ ਨਾ ਪੜ੍ਹ ਲਿਖ ਕੇ ਕੋਈ ਅਫਸਰ ਲੱਗ ਗਈ ਨਾ, ਆਪਾਂ ਨੂੰ ਸਾਰੇ ਦੁੱਖ ਭੁੱਲ ਜਾਣਗੇ। ਤੇ ਨਾਲ ਜਿਹੜੇ ਸਰੀਕੇ ਕਬੀਲੇ ਵਾਲੇ ਨਾ, ਜਿਹੜੇ ਕਹਿੰਦੇ ਆ ਵੀ ਕੁੜੀ ਤਾਂ ਮੁੰਡਾ ਬਣ ਹੀ ਨਹੀਂ ਸਕਦੀ, ਨਾਲੇ ਵੇਖੀ ਉਹਦਾ ਜ਼ਬਾਨਾਂ ਬੰਦ ਹੋ ਜਾਣਗੀਆਂ।
ਅੱਜ ਬੜੇ ਖੁਸ਼ ਆਈ ਆ ਮਨਪ੍ਰੀਤ।
ਅੱਜ ਨਾ ਮੰਮੀ ਮੇਰੀ ਸਹੇਲੀ ਮਿਲੀ ਮੈਨੂੰ ਪੂਰੇ ਇੱਕ ਸਾਲ ਬਾਅਦ, ਤੇ ਉਹ ਨਾ ਗੱਡੀ ਤੋਂ ਉਤਰੀ, ਭੱਜ ਕੇ ਮੈਨੂੰ ਜੱਫੀ ਪਾ ਕੇ ਮਿਲੀ, ਤੇ ਏਡੀ ਵੱਡੀ ਗੱਡੀ 'ਚ ਆਈ ਆ ਉਹ। ਤੇ ਉਹਦੀ ਮੰਮੀ ਨੇ ਨਾ ਬਹੁਤ ਸੋਹਣਾ ਸਵਾਗਤ ਕੀਤਾ, ਤੇ ਮੰਮੀ ਉਹਦੀ ਮੰਮੀ ਦਾ ਨਾ ਸੁਭਾਅ ਜਮਾਂ ਹੀ ਤੇਰੇ ਵਰਗਾ ਸੁਭਾਅ, ਬਹੁਤ ਚੰਗੀ ਆ ਉਹਦੀ ਮੰਮੀ ਵੀ।
ਅੱਛਾ ਪੁੱਤ, ਉਹ ਤੇਰੀ ਸਹੇਲੀ ਜਿਹੜੀ IPS ਕਰਦੀ ਸੀਗੀ? ਹਾਂ ਪੁੱਤ, ਉਹਦਾ ਸਵਾਗਤ ਤਾਂ ਕਰਨਾ ਹੀ ਸੀ, ਅਫਸਰ ਲੱਗੀ ਹੋਣੀ ਆ।
ਨਹੀਂ ਨਹੀਂ, ਉਹ ਨਹੀਂ ਮੰਮੀ, ਜਾਗਰ ਕੀ ਕੁੜੀ ਤੇ ਉਹਦਾ ਪ੍ਰਾਹੁਣਾ ਆਇਆ ਬਹੁਤ ਵੱਡੀ ਗੱਡੀ 'ਚ।
ਨਹੀਂ ਤੂੰ ਕਿਤੇ ਉਹਦੀ ਗੱਲ ਤਾਂ ਨਹੀਂ ਕਰਦੀ ਜਿਹੜੀ ਉਹਨਾਂ ਦੀ ਕੁੜੀ ਨਿਕਲ ਗਈ ਸੀ?
ਮੰਮੀ ਉਹਨੇ ਤਾਂ ਨਾ ਬਾਹਲੇ ਵੱਡੇ ਘਰ ਦੇ ਮੁੰਡੇ ਨਾਲ ਲਵ ਮੈਰਿਜ ਕਰਵਾਈ ਆ, ਤੇ ਜਦੋਂ ਉਹ ਮੈਨੂੰ ਮਿਲੀ ਨਾ, ਮੈਨੂੰ ਕਹਿੰਦੀ ਮੈਂ ਤਾਂ ਆਪਦੇ ਘਰੇ ਬਹੁਤ ਸੁਖੀ ਵਸਦੀ ਆ।
ਇੱਥੇ ਹੀ ਚੁੱਪ ਕਰ ਜਾ, ਬਕਵਾਸ ਕਰਦੀ ਆ। ਜੇ ਤੂੰ ਅੱਗੇ ਬੋਲੀ ਨਾ ਤੇਰੀ ਮੈਂ ਜੀਭ ਖਿੱਚ ਲਊ। ਲੱਗੀ ਆ ਕਿਵੇਂ ਭਕਾਈ ਮਾਰਨ, ਉਹਦੀ ਮਾਂ ਨਾਲ ਮੇਰੀ ਬਰਾਬਰੀ ਕਰਦੀ ਆ। ਜੇ ਉਹਦੀ ਥਾਂ ਤੇ ਮੈਂ ਹੁੰਦੀ ਨਾ, ਸਣੇ ਗੱਡੀ ਤੇ ਸਣੇ ਕੁੜੀ ਨੂੰ ਤੇਲ ਪਾ ਕੇ ਅੱਗ ਲਾ ਦਿੰਦੀ। ਕਿਵੇਂ ਬੇਸ਼ਰਮਾਂ ਦੀ ਸਲਾਹ ਕਰ ਰਹੀ ਆ, ਸ਼ਰਮ ਤਾਂ ਨਹੀਂ ਆਉਂਦੀਗੀ? ਜੇ ਤੂੰ ਮੁੜ ਕੇ ਬਾਂਦਰੀ ਜਿਹੀ ਨੂੰ ਮਿਲ ਗਈ ਨਾ ਤੂੰ, ਤੇ ਤੇਰੀ ਮੈਂ ਸੰਘੀ ਘੁੱਟ ਦੂੰ ਸੰਘੀ।
ਨਹੀਂ ਨਹੀਂ ਬੁਲਾਉਂਦੀ ਮੰਮੀ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਤੂੰ ਮੈਨੂੰ ਮੰਮੀ ਮੰਮੀ ਜੀ ਨਾ ਕਿਹਾ ਕਰ। ਮੰਮੀ ਪਤਾ ਕਿਹਨੂੰ ਕਹਿੰਦੇ ਆ? ਮੁਰਦੇ ਨੂੰ ਕਹਿੰਦੇ ਆ। ਮੈਂ ਹਜੇ ਜਿਉਂਦੀ ਆ। ਜਾਂ ਤਾਂ ਮੈਨੂੰ ਮਾਂ ਬੋਲਿਆ ਕਰ ਤੇ ਜਾਂ ਬੀਬੀ ਕਹਿ ਲਿਆ ਕਰ। ਇਦੋਂ ਮੁੜ ਕੇ ਨਾ ਮੈਨੂੰ ਮੰਮੀ ਮੰਮੀ ਕਹੀਂ।
ਚੱਲ ਠੀਕ ਹੈ ਮਾਂ, ਹੁਣ ਮੈਨੂੰ ਮਾਫ ਕਰ ਦੇ। ਅੱਜ ਤੋਂ ਬਾਅਦ ਮੰਮੀ ਨਹੀਂ ਕਹਿੰਦੀ, ਸੌਰੀ।
ਅਮਰਜੀਤ, ਜਦੋਂ ਕੁੜੀ ਮਾਫੀ ਮੰਗੀ ਜਾਂਦੀ ਆ, ਹੁਣ ਤੂੰ ਵੀ ਛੱਡ ਖਹਿੜਾ। ਮਾਫੀ ਤਾਂ ਉਹਨੇ ਮੰਗ ਹੀ ਲਈ ਆ ਹੁਣ।
ਜਾ ਕੇ ਖਾ ਲੈਣੀ ਰੋਟੀਆਂ ਰੂਟੀਆਂ ਚੱਕ ਕੇ, ਐਵੇਂ ਦਿਮਾਗ ਖਰਾਬ ਕੀਤਾ।
ਅਮਰਜੀਤ ਨੂੰ ਪਤਾ ਨਹੀਂ ਕੀ ਹੋ ਜਾਂਦਾ, ਕਿਤੇ ਤਾਂ ਜਮਾਂ ਹੀ ਮਰਨ ਮਰਾਉਣ ਵਾਲੀਆਂ ਗੱਲਾਂ ਤੇ ਹੋ ਜਾਂਦੀ ਹੈ। ਪਤਾ ਨਹੀਂ ਜਿਵੇਂ ਕੋਈ ਇਹਦੇ ਭੂਤ ਬਾਤ ਆਉਂਦਾ ਹੁੰਦਾ।
ਉਹ ਰਾਜਵੀਰ ਘਰੇ ਹੀ ਆ?
ਆਜੋ ਆਜੋ ਬਾਈ, ਲੰਘਿਓ। ਇਹ ਵੀ ਤੁਹਾਡਾ ਆਪਦਾ ਹੀ ਘਰ ਆ। ਜੇ ਰਾਜਵੀਰ ਘਰੇ ਹੈ ਨਹੀਂ, ਫਿਰ ਤੁਸੀਂ ਆਉਣਾ ਨਹੀਂ?
ਹੋਰ ਸੁਣਾਓ ਭਾਈ, ਠੀਕ ਠਾਕ ਆ ਸਾਰੇ?
ਹਾਂ, ਵਧੀਆ ਵਧੀਆ, ਠੀਕ ਹੈ ਬਾਈ। ਬਾਈ, ਤੁਸੀਂ ਕਿਤੇ ਗੇੜਾ ਹੀ ਨਹੀਂ ਮਾਰਿਆ ਹੁਣ।
ਉਹ ਭਾਈ ਅਮਰਜੀਤ, ਕਬੀਲਦਾਰੀ ਦੇ ਕੰਮਾਂ ਦੇ ਵਿੱਚ ਟਾਈਮ ਹੀ ਨਹੀਂ ਲੱਗਿਆ। ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨ ਆਇਆ।
ਦੱਸੋ ਬਾਈ, ਕੀ ਗੱਲ ਕਰਨੀ ਸੀ?
ਗੱਲ ਦੱਸੂ ਤਾਂ ਜੇ ਮੇਰਾ ਬੁਰਾ ਨਹੀਂ ਮੰਨਣਾ।
ਲੈ ਬਾਈ ਦੱਸ, ਤੇਰਾ ਬੁਰਾ ਕਿਉਂ ਮੰਨੂਗੀ? ਤੂੰ ਕਿਹੜਾ ਸਾਡਾ ਕੋਈ ਬੁਰਾ ਸੋਚਦਾ?
ਭਾਈ ਅਮਰਜੀਤ, ਮੈਂ ਆਪਣੀ ਮਨਪ੍ਰੀਤ ਨੂੰ ਨਾ ਕਈ ਵਾਰੀ ਵੇਖਿਆ ਸ਼ਹਿਰ 'ਚ, ਇੱਕ ਜੁੰਡਲ ਜਿਹੇ ਮੁੰਡੇ ਦੇ ਨਾਲ ਮੋਟਰਸਾਈਕਲ 'ਤੇ ਫਿਰਦੀ ਹੁੰਦੀ ਆ, ਜੀਨ ਤੇ ਉਹਦੇ ਟੀ-ਸ਼ਰਟ ਪਾਈ ਵੀ ਹੁੰਦੀ।
ਨਾ ਬਾਈ, ਤੈਨੂੰ ਭੁਲੇਖਾ ਪੈ ਗਿਆ ਕੋਈ। ਆਪਣੀ ਮਨਪ੍ਰੀਤ ਤਾਂ ਨਾ ਜੀਨ ਪਾਉਂਦੀ ਨੀ ਗੀ। 6-7 ਮਹੀਨੇ ਪਹਿਲਾਂ ਇੱਕ ਜੀਨ ਲੈ ਕੇ ਆਈ ਸੀ, ਉਹ ਬੀਬੀ ਨੇ ਰੌਲਾ ਪਾ ਲਿਆ ਤੇ ਉਹ ਵੀ ਫੜ ਕੇ ਮੈਂ ਤਾਂ ਪੇਟੀ 'ਚ ਸਾਂਭਤੀ।
ਭਾਈ ਯਕੀਨ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ, ਉਹਦੇ ਮਣ ਮਣ ਸੁਰਖੀ ਠੱਪੀ ਹੋਈ ਹੁੰਦੀ ਹੈ। ਜੇ ਭਾਈ ਤੁਸੀਂ ਕੁੜੀ ਨੂੰ ਨਾ ਰੋਕਿਆ ਨਾ, ਥੂ ਥੂ ਹੁੰਦਿਆਂ ਦੇਰ ਨਹੀਂ ਲੱਗਣੀ।
ਹੈਂ ਬਾਈ, ਐਡੀ ਗੱਲ ਹੋਈ ਪਈ ਆ? ਆਪਣੇ ਆਪ ਤੇ ਯਕੀਨ ਨਹੀਂ ਆ ਰਿਹਾ ਬਾਈ ਮੈਨੂੰ, ਪਰ ਤੂੰ ਸਾਡੇ ਵਾਸਤੇ ਝੂਠ ਵੀ ਨਹੀਂ ਬੋਲ ਸਕਦਾ।
ਮੈਂ ਭਾਈ ਸਾਰਾ ਪਤਾ ਕਰਕੇ ਆਇਆ, ਆਪਣੀ ਮਨਪ੍ਰੀਤ ਆ ਫੇਲ ਵੀ ਇਹਨਾਂ ਲੱਛਣਾਂ ਕਰਕੇ ਹੀ ਹੋਈ ਹੈ। ਭਾਈ ਸਾਡੇ ਗੁਆਂਢੀਆਂ ਦੀ ਕੁੜੀ ਵੀ ਇਹਦੇ ਨਾਲ ਪੜ੍ਹਦੀ ਸੀ ਤੇ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਈ ਆ, ਨਾਲੇ ਆ ਕੇ ਘਰ ਦਾ ਸਾਰਾ ਕੰਮ ਕਰਦੀ ਹੈ।
ਬਾਈ, ਸਾਨੂੰ ਤਾਂ ਆ ਕੇ ਕਹਿੰਦੀ ਨਾ ਆਹ ਸਿਫਾਰਸ਼ਾਂ ਵਾਲਿਆਂ ਪਾਸ ਕਰਤਾ, ਤੇ ਅਸੀਂ ਉਸੇ ਦੀ ਗੱਲ ਤੇ ਯਕੀਨ ਕਰ ਲਿਆ।
ਭਾਈ ਕੁਆਰੀਆਂ ਕੁੜੀਆਂ ਨੂੰ ਇੰਨੀ ਖੁੱਲ੍ਹ ਦਿੱਤੀ ਨਾ, ਸੈਂਕੜੇ ਲੋਕਾਂ ਦੀ ਜਾਨ ਲੈ ਗਈ ਆ।
ਬਾਈ, ਤੇਰੇ ਅੱਗੇ ਮੈਂ ਮਿੰਨਤ ਕਰਦੀ ਆ, ਆਹ ਰਾਜਵੀਰ ਕੋਲ ਨਾ ਗੱਲ ਕਰਦੀ। ਨਾਲੇ ਤੈਨੂੰ ਪਤਾ ਹੀ ਹੈ ਰਾਜਵੀਰ ਕਿੰਨਾ ਬਿਮਾਰ ਰਹਿੰਦਾ। ਜੇ ਉਹਨੂੰ ਕੁਛ ਹੋ ਗਿਆ ਤੇ ਅਸੀਂ ਕੀ ਕਰਾਂਗੇ? ਤੇ ਆਹ ਕੁੜੀ ਜਿਹਦਾ ਨਾ ਕਿਤੇ ਦੇਖ ਕੇ ਮੈਂ ਫਾਹਾ ਵੱਢ ਦਿੰਦੀ ਹਾਂ।
ਭਾਈ ਇਦੋਂ ਪਹਿਲਾਂ ਪਿੰਡ 'ਚ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਪਤਾ ਹੋਊਗਾ, ਪਰ ਰਾਜਵੀਰ ਨੂੰ ਪਤਾ ਲੱਗਣ ਤੋਂ ਪਹਿਲਾਂ ਮੈਂ ਤਾਂ ਇਹ ਕਹਿਣਾ ਵੀ ਕੋਈ ਜਗ੍ਹਾ ਵੇਖ ਕੇ ਤੇ ਇਹਦਾ ਫਾਹਾ ਵੱਢ ਦੇ।
ਕੋਈ ਨਹੀਂ ਬਾਈ, ਕਰਦੀ ਹਾਂ ਇਹਦਾ ਤਾਂ ਕਿਤੇ ਮੈਂ ਪੱਕਾ ਹੀ ਹੱਲ। ਤੇ ਮੈਂ ਚਾਹ ਬਣਾ ਕੇ ਲਿਆਉਂਦੀ, ਘੁੱਟ ਚਾਹ ਪੀ ਕੇ ਜਾਇਓ।
ਨਾ ਨਾ ਭਾਈ, ਚਾਹ ਨਹੀਂ ਮੈਂ ਪੀਣੀ। ਅੱਜ ਫਿਰ ਉਹ ਕੁੜੀ ਨੂੰ ਵੇਖ ਕੇ ਮੇਰਾ ਤਾਂ ਬਾਹਲਾ ਹੀ ਮਨ ਦੁਖੀ ਹੋਇਆ, ਤਾਂ ਮੈਂ ਚਲਿਆ ਆਇਆ ਇੱਧਰ।